ਚੰਗਾ ਵਿਚਾਰਾ ਭਗਤ ਕਿਤੇ ਪਰਦੇਸ ਚੱਲਿਆ, ਨੌਜਵਾਨ ਉਮਰ ਸੀ, ਉਹਦੀ ਮਾਂ ਨੇ ਉਹਨੂੰ ਚਾਂਦੀ ਦੀਆਂ ਮੋਹਰਾਂ ਦਿੱਤੀਆਂ ਬਈ ਲੋੜ ਪਵੇ ਕਿਤੇ ਤੈਨੂੰ ਤਾਂ ਇਹਨੂੰ ਵਰਤ ਲਵੀਂ, ਪਰਦੇਸ ਦੇ ਵਿੱਚ ਚੱਲਿਆ, ਉੱਥੇ ਕੌਣ ਤੈਨੂੰ ਖਰਚਾ ਦੇਊਗਾ। ਇੱਕ ਖੂੰਡਾ ਦੇ ਦਿੱਤਾ ਤੇ ਖੂੰਡਾ ਉੱਤੇ ਉਹਦੇ ਢੱਕਣ ਲੱਗਿਆ ਹੋਇਆ ਸੀ, ਉਹ ਕੱਸਿਆ ਜਾਂਦਾ ਸੀ, ਉਹ ਖੂੰਡੇ ਦੇ ਵਿੱਚ ਵੀ ਮੋਹਰਾਂ ਪਾ ਦਿੱਤੀਆਂ। ਮਾਂ ਕਹਿੰਦੀ ਜੇ ਕੋਈ ਰਾਹ 'ਚ ਡਾਕੂ, ਚੋਰ, ਠੱਗ ਟੱਕਰ ਜਾਵੇ, ਜਿਹੜੀਆਂ ਤਾਂ ਤੇਰੀਆਂ ਜੇਬ ਦੇ ਵਿੱਚ ਮੋਹਰਾਂ ਨੇ, ਜਿਹੜੀਆਂ ਮੋਹਰਾਂ ਤੇਰੀ ਗੁਥਲੀ ਦੇ ਵਿੱਚ ਨੇ ਤਾਂ ਉਹ ਖੋਹ ਲੈਣਗੇ। ਆ ਜਿਹੜੀਆਂ ਮੋਹਰਾਂ ਮੈਂ ਖੁੰਡੇ 'ਚ ਪਾ ਕੇ ਦਿੱਤੀਆਂ ਨੇ ਨਾ, ਇਹਨਾਂ ਦਾ ਪਤਾ ਨਹੀਂ ਲੱਗਣਾ, ਫਿਰ ਇਹ ਤੇਰੇ ਕੋਲੇ ਰਹਿ ਜਾਣਗੀਆਂ। ਕਹਿੰਦਾ ਮਾਤਾ ਠੀਕ ਹੈ। ਚਲਿਆ ਗਿਆ, 2-4 ਦਿਨ ਲੰਘੇ, ਉਹੀ ਗੱਲ ਹੋਈ, ਰਾਹ ਦੇ ਵਿੱਚ ਡਾਕੂ ਮਿਲ ਪਏ, ਕਹਿੰਦੇ ਭਾਈ ਕੱਢ ਤੇਰੇ ਕੋਲ ਕੀ ਹੈ। ਉਹ ਜਿੰਨੀਆਂ ਉਹਦੇ ਕੋਲ ਮੋਹਰਾਂ ਸੀ ਉਹਨੇ ਢੇਰੀ ਕਰ ਦਿੱਤੀਆਂ। ਹੁਣ ਡਾਕੂਆਂ ਨੇ ਆਖਿਆ ਵੀ ਬੜਾ ਚੰਗਾ ਬੰਦਾ ਇਨਸਾਨ ਹੈ ਕੋਈ, ਇਹਨੂੰ ਤਾਂ ਕੁੱਟਮਾਰ ਵੀ ਨਹੀਂ ਕਰਨੀ ਪਈ। ਇੱਕ ਵਾਰੀ ਆਖਿਆ ਇਹਨੇ ਸਾਰੀਆਂ ਹੀ ਮੋਹਰਾਂ ਆਪਾਂ ਨੂੰ ਦੇਤੀਆਂ, ਉਹਦਾ ਲਗਾ ਨਹੀਂ ਸੀ ਪੈਸਿਆਂ ਦੇ ਨਾਲ, ਮੋਹ ਨਹੀਂ ਸੀ ਪੈਸਿਆਂ ਦੇ ਨਾਲ। ਕਈ ਇਨਸਾਨ ਮਾਇਆ ਦੇ ਪਿੱਛੇ, ਪੈਸੇ ਪਿੱਛੇ ਹੀ ਆਪਣੀ ਜਾਨ ਗਵਾ ਬਹਿੰਦੇ, ਉਹਦਾ ਮੋਹ ਨਹੀਂ ਸੀ। ਤੇ ਉਹ ਜਦੋਂ ਫਿਰ ਡਾਕੂ ਜਾਣ ਲੱਗੇ, ਉਹ ਕਹਿਣ ਲੱਗਾ, ਕਹਿੰਦਾ ਮੋਹਰਾਂ ਮੇਰੇ ਕੋਲ ਹੋਰ ਵੀ ਨੇ, ਅਜੇ ਹੋਰ ਵੀ ਨੇ ਮੇਰੇ ਕੋਲ ਮੋਹਰਾਂ ਚਾਂਦੀ ਦੀਆਂ। ਉਹ ਲੱਗੇ ਤਲਾਸ਼ੀ ਲੈਣ, ਕਹਿੰਦੇ ਏਦਾਂ ਨਹੀਂ ਲੱਭਣੀਆਂ, ਆ ਮੇਰਾ ਜਿਹੜਾ ਖੁੰਡਾ ਨਾ ਇਹਦੇ ਉੱਤੇ ਢੱਕਣ ਲੱਗਿਆ ਹੋਇਆ, ਇਹ ਖੋਲੋ। ਉਹਨਾਂ ਨੇ ਖੁੰਡੇ ਦਾ ਢੱਕਣ ਖੋਲ੍ਹਿਆ ਤੇ ਜਦੋਂ ਉਹਨੂੰ ਪੁੱਠਾ ਕੀਤਾ, 150 ਮੋਹਰ ਉਹਦੇ ਵਿੱਚੋਂ ਡਿੱਗ ਪਈ। ਤੇ ਫਿਰ ਡਾਕੂਆਂ ਦੇ ਮਨ ਦੇ ਉੱਤੇ ਅਸਰ ਪਿਆ ਵੀ ਇਹਨਾਂ ਮੋਹਰਾਂ ਦਾ ਕਿਹੜਾ ਆਪਾਂ ਨੂੰ ਪਤਾ ਸੀ, ਆਪਾਂ ਤਾਂ ਮੋਹਰਾਂ ਲੈ ਕੇ ਚੱਲੇ ਸੀ ਜਿੰਨੀਆਂ ਇਹਨੇ ਦੇ ਦਿੱਤੀਆਂ। ਇਹ ਤਾਂ ਕੋਈ ਭਗਤ ਬੰਦਾ, ਰੱਬ ਦਾ ਪਿਆਰਾ, ਉਹ ਸਾਰੀਆਂ ਮੋਹਰਾਂ ਵੀ ਮੋੜ ਦਿੱਤੀਆਂ। ਮਨ ਤੇ ਅਸਰ ਹੋਇਆ, ਕਹਿੰਦੇ ਆਪਾਂ ਐਵੇਂ ਡਾਕੇ ਮਾਰਦੇ ਫਿਰਦੇ, ਪੈਸੇ ਇਕੱਠੇ ਕਰਦੇ ਫਿਰਦੇ ਆ, ਇਹਦੇ ਕੋਲ ਇੰਨੇ ਪੈਸੇ ਸੀ ਸਾਰੇ ਆਪਾਂ ਨੂੰ ਦੇ ਦਿੱਤੇ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਕਹਿੰਦੇ ਸੱਚ ਬੋਲ ਧਰਮ ਆ ਜਾਵੇਗਾ, ਝੂਠ ਨਾ ਬੋਲੀਐ। ਜੋ ਗੁਰ ਦੱਸੈ ਵਾਟ, ਜਿਹੜਾ ਭਾਈ ਰਾਹ ਗੁਰੂ ਨੇ ਦੱਸਿਆ, ਜਿਹੜੀ ਵਾਟ ਦੱਸੀ ਹੈ ਗੁਰੂ ਨੇ, ਮਾਰਗ ਦੱਸਿਆ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ, ਕਹਿੰਦੇ ਉਹ ਰਾਹ ਦੇ ਉੱਤੇ ਪੈ। ਹੁਣ ਆਪਾਂ ਖੁਸ਼ੀਆਂ ਖੇੜੇ ਸਾਰੀ ਮੰਗਦੇ ਆਂ ਸਿੱਖ ਹੋਣ ਦੇ ਨਾਤੇ ਸਤਿਗੁਰਾਂ ਦੇ ਕੋਲੋਂ, ਪਰ ਗੁਰੂ ਕਾ ਬਚਨ ਜਿਹੜਾ ਉਹ ਕੋਈ ਕੋਈ ਮੰਨਦਾ ਹੈ, ਕੋਈ ਕੋਈ ਕਮਾਉਂਦਾ। ਬਚਨ ਮੰਨਣ ਵਾਲਾ ਕੋਈ ਕੋਈ ਹੈ, ਦਾਤਾਂ ਮੰਗਣ ਵਾਲੇ ਸਾਰੇ ਨੇ। ਦਾਤ ਸਾਰੇ ਮੰਗਦੇ ਨੇ, ਬਚਨ ਕੋਈ ਮੰਨਦਾ। ਮਿਲਦਾ ਉਹਨੂੰ ਹੈ ਜਿਹੜੇ ਗੁਰੂ ਬਾਬੇ ਦਾ ਬਚਨ ਕਮਾਉਂਦੇ ਐ, ਮੰਨਦੇ ਐ।